ਆਈ ਹੈ ਕੋਈ ਮਾੜੀ ਮੋਟੀ ਅਕਲ ਟਿਕਾਣੇ ਕਿ ਨਹੀਂ?
ਨਾ, ਹਜੇ ਤੱਕ ਤਾਂ ਕੋਈ ਅਕਲ ਟਿਕਾਣੇ ਨਹੀਂ, ਹਜੇ ਤਾਂ ਹੰਕਾਰ ਢਾਲਾ ਨਹੀਂ ਹੋਇਆ।
ਕੁੱਟਣਾ ਸੀ, ਜਨਾਬ ਨੂੰ ਕਹਿਣਾ ਸੀ ਕੁੱਟੋ ਕਾ ਤਲੀਆਂ ਕੁੱਟੋ ਮੇਰੇ ਸਾਲੇ ਦੀਆਂ।
ਬਥੇਰਾ ਕੁੱਟਿਆ, ਫਿਰ ਵੀ ਕੋਈ ਅਸਰ ਨਹੀਂ ਹੈਗਾ।
ਹਾਂ ਹਾਂ, ਮੰਨਿਆ ਨਹੀਂ ਕੁਛ?
ਨਾ, ਕੁਛ ਨਹੀਂ ਮੰਨਿਆ। ਮੈਨੂੰ ਕਹਿੰਦਾ ਮੈਂ ਤਾਂ ਕੋਈ ਗਲਤੀ ਨਹੀਂ।
ਭੈਣ ਜੀ, ਲੜੋ ਨਾ ਤੁਸੀਂ, ਆਪਾਂ ਨੂੰ ਉਹਨੂੰ ਲਿਆਉਣ ਦੀ ਗੱਲ ਕਰੋ। ਤੂੰ ਤਾਂ ਹੁਣ ਫੇਰ ਜਿੱਦਣ ਬਹਿ ਗਈ ਕੁੜੀ ਨਾਲ।
ਨਹੀਂ, ਮੈਂ ਲੜਦੀ ਐ ਕਿ ਤੇਰੀ ਧੀ ਲੜਦੀ ਐ? ਉਹਨੂੰ ਤਾਂ ਤੂੰ ਵਰਜਦੀ ਨਹੀਂ, ਕੀ ਕੀ ਗੱਲਾਂ ਕਹੀ ਜਾਂਦੀ ਐ। ਇਹਨਾਂ ਨਾਲ ਬਾਹ ਪੈ ਗਿਆ, ਐ ਹੋ ਗਿਆ। ਬਾਹ ਪੈਣ ਨੂੰ ਅਸੀਂ ਕੀ ਕਰਤਾ?
ਚੱਲ ਕੋਈ ਨਹੀਂ, ਇਹਦਾ ਹੁਣ ਚਿੱਤ ਖਰਾਬ ਹੋਇਆ ਪਿਆ, ਇਹਨੂੰ ਵੀ ਨੀ ਘਰੇ ਕੁਛ ਦੀਂਦਾ ਉਹ ਤੋਂ ਬਿਨਾਂ।
ਮੇਰੀ ਗੱਲ ਸੁਣ, ਕਿਉਂ ਮੱਥਾ ਮਾਰਿਆ ਉਹਨਾਂ ਨਾਲ? ਉਹਨਾਂ ਨੂੰ ਤਾਂ ਬੋਲਣ ਦੀ ਆਦਤ ਬਣੀ ਹੋਈ ਹੈ। ਕਿਉਂ ਆਸ ਗਵਾਂਢ 'ਚ ਬੇਇੱਜ਼ਤੀ ਕਰਵਾਉਣੀ ਆ ਆਪਦੀ? ਅਗਲਾ ਆਖੂਗਾ ਇਹਨੂੰ ਤਾਂ ਜਮਾ ਸੰਗ ਨਹੀਂ ਗਈ, ਉੱਚੀ ਉੱਚੀ ਬੋਲਦੀ ਹੈ।
ਅੱਛਾ, ਉਹ ਆਪਾਂ ਨੂੰ ਪੁੱਠਾ ਸਿੱਧਾ ਬੋਲੀ ਜਾਂਦੇ, ਮੈਥੋਂ ਨਹੀਂ ਸੁਣਿਆ ਜਾਂਦਾ। ਕੀ ਗੱਲ, ਉਹ ਤਾਂ ਕੁਛ ਲੈ ਕੇ ਖਾਣਾ ਹੈ।
ਦੇਖ ਕਿੱਕਰ ਸਿਆਂ, ਮਾਫੀ ਮੰਗ ਲਾ, ਚੰਗਾ ਰਹੇਗਾ। ਆਪਦੇ ਧੀਆਂ ਬਾਰੇ ਸੋਚ।
ਬਾਈ, ਕੀ ਸੋਚਿਆ ਫਿਰ ਤੂੰ?
ਮੈਂ ਕੀ ਸੋਚਾਂ? ਜੇ ਮੈਂ ਮਾਫੀ ਮੰਗੀ ਤਾਂ ਮੈਂ ਆਪਦੀਆਂ ਨਜ਼ਰਾਂ 'ਚੋਂ ਹੀ ਹਾਰ ਜਾਊਂਗਾ। ਜੇ ਮੈਂ ਨਹੀਂ ਮਾਫੀ ਮੰਗਦਾ ਤਾਂ ਮੈਂ ਆਪਦੇ ਨਾਲ ਨਾਲ ਤੈਨੂੰ ਵੀ ਫਸਾ ਦੂੰਗਾ। ਗਲਤੀਆਂ ਤਾਂ ਮੈਂ ਕਰੀ ਬੈਠਾ, ਹੁਣ ਤੂੰ ਦੱਸ ਕੀ ਕਰਾਂ?
ਗੱਲਾਂ ਕਰਦੀ ਐ, ਦੇਖ ਤਾਂ ਸਹੀ, ਹਜੇ ਚੜ ਚੜ ਬੋਲਦੀ ਐ। ਹੈਂ, ਆ ਜਦੋਂ ਇੱਧਰ ਆਏ ਹੈ, ਆ ਸਾਰਾ ਮੈਂ ਨਵਾਂ ਸਮਾਨ ਲੈ ਕੇ ਦਿੱਤਾ ਹੈ। ਮੈਂ ਕਦੇ ਪੈਸੇ ਦੀ ਪਰਵਾਹ ਨਹੀਂ ਕੀਤੀ। ਮੈਂ ਮੁੰਡਿਆਂ ਨੂੰ ਕਹਿੰਦੀ ਨਹੀਂ, ਚੱਲ ਕੋਈ ਨਾ ਪੁੱਤ, ਤੁਹਾਡੀ ਭੈਣ ਦਾ ਘਰ ਹੈ, ਜਦੋਂ ਕੋਈ ਚਾਰ ਰਿਸ਼ਤੇਦਾਰ ਤੁਹਾਡੇ ਨਾਲ ਜਾਣਗੇ, ਤੁਹਾਡੀ ਸੋਭਾ ਹੈ ਵੀ ਹਾਂ ਭਾਈ, ਇਹਨਾਂ ਦੀ ਕੁੜੀ ਦਾ ਤਾਂ ਇੰਨਾ ਵਧੀਆ ਘਰ ਹੈ, ਹੈਂ, ਸੁੱਖ ਨਾਲ ਕਿਸੇ ਚੀਜ਼ ਦਾ ਘਾਟਾ ਨਹੀਂ। ਇਹ ਕੌਣ ਜਾਣਦੀ ਹੈ, ਭੇਡ ਬੋਲਣ ਵਾਲੀ ਹੈ। ਕਦੇ ਦੇ ਕੇ ਨਹੀਂ ਗਈ 5 ਰੁਪਏ ਭਰਾ ਨੂੰ, ਐਡਾ ਢਿੱਡ ਮੱਚਦਾ ਚੱਕ ਕੇ ਲਿਆਉਂਦੀ ਥੱਬਾ ਰੁਪਏ, ਸਿੱਟਦੀ ਪੁਲਿਸ ਵਾਲਿਆਂ ਮੂਹਰੇ ਵੀ ਆਹ ਚੱਕੋ, ਜਿੰਨੇ ਮਰਜ਼ੀ ਪੈਸੇ ਲੈ ਲਓ, ਛੱਡੋ ਮੇਰੇ ਭਰਾ ਨੂੰ। ਗੱਲਾਂ ਨੀ ਕੁੜੇ।
ਆ ਗਈ ਮੈਂ।
ਕੀ ਕਰਨ ਲੱਗੀ?
ਉਹ ਮੈਂ ਫੋਨ ਜਾ ਉੱਥੇ ਚੱਕਣ ਵਗ ਗਈ।
ਲੈ ਕੇ ਦੇ ਨੰਬਰ ਮੈਨੂੰ।
ਹੁਣ ਦੇਖ ਲੈ, ਮੈਂ ਜ਼ਰੂਰੀ ਹੈ ਫੋਨ ਲਾਉਣਾ ਨੂੰ?
ਤੂੰ ਦੇਖਿਆ ਹੀ ਹੈ, ਤੂੰ ਫੋਨ ਲਾ ਮੈਨੂੰ, ਬੁਲਾਉਣੀ ਆ ਮੈਂ।
ਕਲੇਸ਼ ਵੱਧ ਜੂਗਾ। ਆ ਤਾਂ ਪਹਿਲਾਂ ਹੀ ਨਹੀਂ ਬੋਲਣੋਂ ਹਟਦੀਆਂ ਹੀ ਆ, ਫੇਰ ਇਹਨਾਂ ਨੂੰ ਮੌਕਾ ਮਿਲ ਜੂਗਾ।
ਨਾ ਤੂੰ ਕਹਿੰਦੀ ਕਲੇਸ਼ ਵਾਜੂ, ਜੇ ਉਹਨੂੰ ਪਤਾ ਲੱਗ ਗਿਆ ਤੇ ਫੇਰ ਨਹੀਂ ਕਲੇਸ਼ ਪਊਗਾ ਆਪਣੇ ਨਾਲ? ਫਿਰ ਮੇਰੇ ਨਾਲ ਕਲੇਸ਼ ਪਊਗਾ ਵੀ ਮਾਂ ਤੂੰ ਐਡੇ ਐਡੇ ਉੱਲੇ ਰੱਖਦੀ ਐ।
ਉਹ ਤਾਂ ਹੁਣ ਕਲੇਸ਼ ਵਧਣ ਨਾਲ ਤਾਂ ਵੱਧ ਗਿਆ, ਹੁਣ ਤਾਂ ਉਹਨੇ ਤਾਂ ਕਹਿਣਾ ਹੀ ਹੈ। ਹੁਣ ਪਹਿਲਾਂ ਦੱਸਣਾ ਸੀ ਆਪਾਂ, ਹੁਣ ਫੋਨ ਕਰਦੀ ਆ।
ਤੂੰ ਚੱਲ ਕੋਈ ਨਾ, ਤੂੰ ਫੋਨ ਲਾ, ਕੁਛ ਨਹੀਂ ਹੁੰਦਾ। ਕੋਈ ਨਾ, ਤੂੰ ਫੋਨ ਲਾ, ਕੁਛ ਨਹੀਂ ਹੁੰਦਾ।
ਚੱਲ ਕਰਦੀ ਆ।
ਆਪੀ ਨਾਲ ਇਹਨਾਂ ਨੂੰ ਪਤਾ ਲੱਗੂ ਜਦੋਂ ਲਾਹਨਤਾਂ ਪਾ ਕੇ ਜਾਊਗਾ ਉਹ।
ਮੈਂ ਤਾਂ ਗੱਲ ਨਹੀਂ ਕਰਦੀ ਮਾਂ, ਤੂੰ ਹੀ ਕਰ ਲਈ।
ਤੂੰ ਮੇਰੀ ਗੱਲ ਕਰਾ ਲੈ, ਵੱਡੇ ਦਾ ਲਾਈ ਨੰਬਰ।
ਵੱਡੇ ਦਾ ਹੀ ਲਾਇਆ, ਉਹ ਤਾਂ ਛੋਟਾ ਤਾਂ ਉਦੋਂ ਕਲੇਸ਼
ਗੱਲਾਂ ਦੇਖ ਕਰਦੇ ਮਾਂ, ਉਦੋਂ ਮਾਂ ਨੂੰ ਨਹੀਂ ਸ਼ਰਮ ਆਉਂਦੀ ਭੋਰਾ ਹੀ, ਉਹ ਉਦੋਂ ਚੜ ਚੜ ਧੀ ਦੇ ਮਗਰ ਲਾ ਕੇ ਬੋਲਦੀ ਐ।
ਰਿੰਗ ਗਈ।
ਹੈਲੋ, ਹਾਂ, ਸਤਿ ਸ੍ਰੀ ਅਕਾਲ ਪੁੱਤ। ਹਾਂ ਠੀਕ ਹੈ, ਹੋਰ ਠੀਕ ਹੈ ਆਪਣੇ ਇੱਥੇ? ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਤੂੰ ਉਰੇ ਆ।
ਹੋਣਾ ਕੀ ਸੀ, ਤੈਨੂੰ ਪਤਾ ਹੀ ਹੈ ਜਿਹੜੇ ਕੰਜਰ ਕਲੇਸ਼ ਪਹਿਲਾਂ ਹੁੰਦੇ ਆ। ਤੈਨੂੰ ਗੱਲ ਨਾ ਇੱਥੇ ਆਈ ਤੂੰ ਦੱਸੂਗੀ। ਕਿੱਕਰ ਦੇ ਹੀ ਹੁੰਦੇ ਆ ਪੰਗੇ, ਹੋਰ ਕਿਹਦੇ ਹੋਣੇ ਆ? ਇਸੇ ਦੇ ਹੀ ਹੁੰਦੇ ਨੇ। ਉਹ ਇੱਕ ਤੈਨੂੰ ਇਹਦੀ ਭੈਣ ਜੀ ਦਾ ਪਤਾ ਹੀ ਹੈ, ਚੜ ਚੜ ਬੋਲਦੀ ਹੈ। ਕਹਿਣਾ ਕੀ ਹੈ, ਬਸ ਜੀਤੋ ਨੂੰ ਕਹੀ ਜਾਂਦੀ ਹੈ, ਇਹ ਐਂ ਕਰਦੀ ਹੈ, ਇਹ ਐਂ ਕਰਦੀ ਹੈ। ਰੌਲਾ ਕਿਹਨਾਂ ਨਾਲ ਹੋਣਾ ਹੈ? ਉਹਨਾਂ ਨਾਲ ਹੀ ਹੋਇਆ, ਮਨਿੰਦਰ ਕਿਆਂ ਨਾਲ। ਹਾਂ ਹਾਂ, ਉਹੀ ਉਹ ਤਾਂ ਮਨਿੰਦਰ ਨੂੰ ਨਹੀਂ ਇਹਨਾਂ ਨੇ ਪਤਾ ਨਹੀਂ ਕਿੱਥੇ ਬੰਦ ਕਰਤਾ ਸੀ। ਉਹ ਤਾਂ ਆ ਗਈ ਆਪਦੇ ਘਰੇ। ਤੈਨੂੰ ਸਾਰੀ ਗੱਲ ਇੱਥੇ ਆ ਕੇ ਦੱਸ ਦੂੰ, ਤੂੰ ਆ ਤਾਂ ਜਾ ਇੱਕ ਵਾਰਾਂ। ਕਰੀ ਕੀ ਜਾਂਦਾ ਸੀ? ਮੰਡੀ ਗਿਆ ਸੀ? ਅੱਛਾ, ਕੀ ਲਿਆਉਣਾ ਸੀ ਮੰਡੀੋਂ? ਚੱਲ ਕੋਈ ਨਾ, ਸੌਦਾ ਚੱਕ ਲਿਆ ਤੇ ਸੌਦਾ ਸਿੱਟ ਕੇ ਤੂੰ ਆ ਜਾ ਚੜਿਆ। ਹਾਂ ਹਾਂ, ਮੋਟਰਸਾਈਕਲ ਤੇ ਆ ਜਾ ਫਿਰ। ਉਹ ਛੋਟੇ ਨੂੰ ਕੀ ਕਰਨਾ, ਤੂੰ ਇਕੱਲਾ ਹੀ ਲਿਆ ਰਹਿਣ, ਆ ਜਾ। ਛੋਟੇ ਨੂੰ ਰਹਿਣ ਦੇ, ਘਰੇ ਰਹਿਣ ਦੇ, ਇਹਨੂੰ ਖੇਤ ਜਾਊਗਾ ਇਹ। ਨਹੀਂ ਕਿਸੇ ਨੂੰ ਨਾਲ ਲਿਆਉਣਾ, ਤੂੰ ਇਕੱਲਾ ਹੀ ਆ ਜਾ, ਰਹਿਣ ਦੇ। ਹੋਰ ਕਿਸੇ ਨੂੰ ਨਾਲ ਲਿਆ ਕੇ ਆਪਣੀ ਬੇਇੱਜ਼ਤੀ ਹੋਊ ਵੀ ਇਹਨਾਂ ਦਾ ਪ੍ਰਾਹੁਣਾ ਕੀ ਕਰਤੂਤਾਂ ਕਰਦਾ ਹੈ। ਇਹਨਾਂ ਨੂੰ ਤਾਂ ਸ਼ਰਮ ਹੈ ਨਹੀਂ, ਆਪਾਂ ਨੂੰ ਤਾਂ ਸ਼ਰਮ ਆਉਂਦੀ ਹੈ, ਆਪਾਂ ਤਾਂ ਪਿੰਡ 'ਚ ਬਸਣਾ ਹੈ। ਆਪਾਂ ਤਾਂ ਹੁਣ ਇੰਨੀਆਂ ਫੜਾਂ ਮਾਰਦੇ ਆ। ਹਾਂ, ਗੱਲ ਤਾਂ ਉਹੀ ਹੈ ਨਾ ਪੁੱਤ। ਹਾਂ, ਕੋਈ ਨਾ, ਆ ਜਾ, ਠੀਕ ਹੈ। ਕਿਹਨੂੰ ਤਾਏ ਰਹਿਣ ਦੇ, ਤਾਏ ਨੂੰ ਕਹਿਣ ਨੂੰ, ਤੂੰ ਆ ਜਾ, ਕੱਲਾ ਆ ਜਾ। ਠੀਕ ਹੈ, ਚੰਗਾ। ਲੈ ਫੜ ਆਉਂਦਾ, ਕਹਿੰਦਾ ਛੋਟੇ ਨੂੰ ਲਿਆਵਾਂ, ਤਾਏ ਨੂੰ ਨਾਲ ਲਿਆਵਾਂ, ਜੇ ਜ਼ਿਆਦਾ ਗੱਲ ਵੱਧ ਗਈ। ਤੈਨੂੰ ਕੀ ਪਤਾ ਤੇਰੇ ਤਾਏ ਕੇ ਤਾਏ ਕਹਿਣਗੇ, ਉਹ ਦੇਖ ਲੈ ਕੀ ਕਰਤੂਤਾ ਕਰਦਾ ਫਿਰਦਾ। ਉਹ ਐਡੀ ਗੜਿਆ ਕਹਿੰਦੇ ਸਾਡਾ ਪ੍ਰਾਹੁਣਾ ਤਾਂ ਇੰਨਾ ਸਿਆਣਾ, ਸਾਡੀ ਕੁੜੀ ਤਾਂ ਇੰਨੀ ਸੌਖੀ ਰਹਿੰਦੀ ਹੈ। ਕਿਸੇ ਨੂੰ ਕੀ ਦੱਸੀਏ ਵੀ ਇਹੋ ਜਿਹੀਆਂ ਕਰਤੂਤਾਂ ਕਰਦਾ ਹੈ।
ਮਾਂ, ਫੋਨ ਕਰ ਤਾਂ ਦਿੱਤਾ, ਜੇ ਉਹਨੂੰ ਪਤਾ ਲੱਗ ਗਿਆ ਨਾ ਵੀ ਆਪਾਂ ਫੋਨ ਕਰਕੇ ਸੱਦਿਆ, ਮੇਰੀ ਤਾਂ ਖੈਰ ਨਹੀਂ ਮਾਂ।
ਗੱਲ ਸੁਣ ਪੁੱਤ, ਢਿੱਡ ਤਾਂ ਮੇਰਾ ਵੀ ਮੱਚਦਾ ਹੈ, ਮੇਰਾ ਜਮਾਈ ਹੈ। ਜੇ ਉਹ ਆ ਗਿਆ ਮੁੰਡਾ, ਥਾਣੇ ਠੂਣੇ ਵਾਲਿਆਂ ਨਾਲ ਗੱਲ ਕਰਕੇ ਉਹਨੂੰ ਛਡਾ ਲਿਆਊਗਾ, ਤਾਂ ਬੁਲਾਉਣੀ ਆ ਮੈਂ ਤਾਂ।
ਦੇਖ ਲਾ ਮਾਂ।
ਹਾਂ।
ਲੈ ਆਪਣਾ ਕਿਹੜਾ ਮਨ ਦੁਖਦਾ ਨਹੀਂ, ਮੇਰਾ ਕਿਹੜਾ ਜੀ ਕਰਦਾ ਸੀ ਵੀ ਉਹਨੂੰ ਪੁਲਿਸ ਚੱਕ ਕੇ ਲੈ ਜੇ।
ਉਹ ਫਿਰ ਆਪਾਂ ਤਾਂ ਨਹੀਂ ਚੁਕਾਇਆ।
ਦੋਸ਼ ਤਾਂ ਮੇਰੇ ਤੇ ਲੱਗ ਗਿਆ ਨਾ ਸਾਰਾ। ਜਾਂ ਤੈਨੂੰ ਕਹਿੰਦੇ ਜਾਂ ਮੈਨੂੰ ਕਹਿੰਦੇ।
ਦੋਸਤ ਤਾਂ ਕਹੀ ਜਾਣ ਦੇ। ਕਰੀ ਜਾਣ ਦੇ ਤਾਂ ਭੌਂਕਦੀਆਂ ਭੌਂਕੀ ਜਾਣ ਦੇ, ਇਹਨਾਂ ਦੀ ਗੱਲ ਤੇ ਪਰਵਾਹ ਨਾ ਕਰਿਆ ਕਰ ਤੂੰ। ਕੋਈ ਗੱਲ ਨਹੀਂ, ਉਹ ਤਾਂ ਉਹਨੂੰ ਵੀ ਪਤਾ ਹੀ ਹੈ ਕਿੱਕਰ ਸਿਉਂ ਨੂੰ ਸਾਰਾ ਵੀ ਕਿਹਨੇ ਮੈਨੂੰ ਫੜਾਇਆ, ਕੀ ਕੁਛ ਮੈਂ ਕਰਦਾ, ਉਹਨੂੰ ਕਿਹੜਾ ਪਤਾ ਨਹੀਂ।
ਕੁਛ ਨਹੀਂ ਉਹਨੂੰ ਪਤਾ, ਉਹ ਤਾਂ ਆਪ ਮੇਰੀ ਗੁੱਤ ਨਹੀਂ ਫੜਦਾ ਸੀਗਾ, ਮੇਰੇ ਗਲ 'ਚ ਹੱਥ ਪਾ ਲਿਆ, ਕਹਿੰਦਾ ਤੂੰ ਫੜਵਾਇਆ ਮੈਨੂੰ।
ਕੋਈ ਗੱਲ ਨਹੀਂ, ਹੁਣ ਆ ਕੇ ਪਾਉਣ ਦੇ ਨਾ ਉਹਨੂੰ ਗਲ 'ਚ ਹੱਥ। ਹਾਂ, ਕੋਈ ਨਾ, ਤੇਰਾ ਭਰਾ ਆਉਂਦਾ, ਤੂੰ ਫਿਕਰ ਨਾ ਕਰ।
ਲੈ। ਕੀ ਪਤਾ ਕੀ ਬਣੂਗਾ ਕੀ ਨਾ ਇਸ ਘਰ ਦਾ। ਮੈਨੂੰ ਤਾਂ ਇਹ ਸੋਚ ਵੱਢ ਵੱਢ ਖਾਈ ਜਾਂਦੀ ਹੈ ਵੀ ਕਦੇ ਸਾਡਾ ਵੀ ਘਰ ਵਸ ਜੂਗਾ ਦੋਨਾਂ ਜੀਆਂ ਦਾ।
ਕੋਈ ਨਾ, ਬਸ ਜੂਗਾ ਆਪੇ, ਰੱਬ ਉੱਤੇ ਡੋਰਾ ਰੱਖ ਪੁੱਤ, ਪਰਮਾਤਮਾ ਨੇ ਕਰਨਾ ਜੋ ਕੁਛ ਕਰਨਾ। ਚੱਲ ਆ ਜਾ।
ਚਲੋ।
ਰੋਟੀ ਬਣਾ ਲੈ, ਜਵਾਕੜੀਆਂ ਆਉਣਗੀਆਂ, ਇਹਨਾਂ ਨੂੰ ਤਾਂ ਨਹੀਂ ਸ਼ਰਮ, ਇਹ ਤਾਂ ਬੈਠੀਆਂ ਰਹਿੰਦੀਆਂ ਭੁੱਖੀਆਂ, ਤੜਕੀ ਰੱਜ ਲਾਂਦੀਆਂ, ਪਤਾ ਨਹੀਂ ਕੀ ਖਾਂਦੀਆਂ ਕੀ ਨਹੀਂ।
ਮਨਿੰਦਰ ਦੀਦੀ ਨੇ ਵੀ ਮੈਨੂੰ ਰੋਜ਼ ਮਰਾਉਣ ਦੇ ਲੱਛਣ ਕਰਦੀ ਰਹਿੰਦੀ ਆ। ਨਾਲੇ ਤੈਨੂੰ ਚੰਗਾ ਭਲਾ ਪਤਾ ਵੀ ਬਾਪੂ ਕਿਹੋ ਜਿਹੇ ਸੁਭਾਅ ਦਾ ਗਾ, ਵੀ ਤੂੰ ਨਾ ਆਸੇ-ਪਾਸੇ ਜਾਇਆ ਕਰ। ਕਹਿੰਦੀ ਮੈਂ ਜਾਇਆ ਮੈਂ ਸਹੇਲੀ ਕੋਲੇ। ਹੁਣ ਮੈਂ ਕੀ ਘਰੇ ਕਹੂੰਗਾ ਕਿੱਥੇ ਗਈ ਆ? ਸੌ ਸਵਾਲ ਕਰਨਗੇ।
ਹਾਂ, ਮੁੰਡਾ ਜਿਹਾ ਵੀ ਹੁਣ ਤੱਕ ਨਹੀਂ ਆਇਆ, ਦੇਖ ਲੈ ਕਿਹੜਾ ਟਾਈਮ ਹੋ ਗਿਆ।
ਭੌਂਕਦਾ ਫਿਰਦਾ ਹੋਊ ਕਿਤੇ।
ਨਾਲ ਕੁੜੀ ਗਈ ਹੋਈ ਆ ਮਨਿੰਦਰ। ਹਾਂ ਹੀ ਨਹੀਂ ਹੈਗਾ ਵੀ ਜੇ ਗਏ ਹੋ ਘਰੋਂ ਤਾਂ ਟਾਈਮ ਨਾਲ ਘਰੇ ਤਾਂ ਵੜ ਜਾਓ।
ਹੁਣ ਤੂੰ ਝਮਲਾਏ ਐ, ਜਦੋਂ ਮੈਂ ਕਹਿੰਦਾ ਸੀ ਵੀ ਨਾ ਭੇਜਿਆ ਕਰ, ਨਾ ਭੇਜਿਆ ਕਰ, ਫਿਰ ਤੂੰ ਕਹਿ ਦਿੰਨੀ ਐ ਤੂੰ ਰੋਕਦਾ ਹੈ। ਕਰਨ ਦੇ ਜੋ ਕਰਦੇ ਆ ਜਵਾਕ।
ਉਹ ਇੰਨਾ ਵੀ ਨਹੀਂ ਹੁੰਦਾ ਹੈਗਾ, ਜੇ ਮਾਪਿਓ ਨੇ ਵੀ ਢਿੱਲ ਦਿੱਤੀ ਉਹੀ ਸਿਰ ਉਹੀ ਗੱਲ ਫਿਰ ਸਿਰ ਉੱਤੋਂ ਦੀ ਚੱਲ ਪਾਣ ਜੰਮੀ।
ਤੇ ਫਿਰ ਦੇਖ, ਆ ਗਈ ਨਾ ਉਸੇ ਗੱਲ ਤੇ। ਹੁਣ ਜੇ ਇਹੀ ਗੱਲ ਮੈਂ ਕਹਿ ਦਿੰਦਾ ਤੇ ਤੈਨੂੰ ਮਿਰਚਾਂ ਲੱਗ ਜਾਣੀਆਂ ਸੀ ਵੀ ਤੂੰ ਜਵਾਕਾਂ ਦੇ ਮਗਰ ਪਿਆ ਰਹਿੰਦਾ, ਜਵਾਕਾਂ ਨੂੰ ਟੋਕਦਾ ਹੈ।
ਤੈਨੂੰ ਤਾਂ, ਤੂੰ ਤਾਂ ਨਾ ਕੋਈ ਮੌਕਾ ਛੱਡਦਾ ਨਹੀਂ ਹੈਗਾ ਜਿਹੜੇ ਮੌਕੇ ਦੇ ਵਿੱਚ ਮੇਰੇ ਨਾਲ ਟੋਕ ਟਕਾਈ ਨਾ ਕਰੇ। ਹਾਂ, ਹੁਣ ਤੈਨੂੰ ਬਸ ਇਹ ਮੌਕਾ ਹਥਿਆਰ ਹੈਗਾ ਵੀ ਹਾਂ ਉਹਨਾਂ ਨੇ ਆਪਦੀਆਂ ਮਨਮਰਜ਼ੀਆਂ ਕੀਤੀਆਂ ਨੇ, ਹੁਣ ਮੁੜਕੁੜ ਉਹੀ ਗੱਲਾਂ ਮੈਨੂੰ ਹੀ ਸੁਣਾਈ ਜਾਊ ਸਾਰਾ ਦਿਨ।
ਤੇ ਹੋਰ ਕਿਹਨੂੰ ਸੁਣਾਵਾਂ? ਤੂੰ ਮੈਨੂੰ ਕਿਉਂ ਕਹਿੰਦੀ ਹੈ ਵੀ ਉਹ ਆਇਆ ਨਹੀਂ, ਕੁੜੀ ਦੇ ਨਾਲ ਗਿਆ ਵਾ? ਮੈਨੂੰ ਨਹੀਂ ਪਤਾ ਕਿ ਕੁੜੀ ਨਾਲ ਗਿਆ ਵਾ ਉਹ।
ਜਦੋਂ ਘਰੇ ਜਦੋਂ ਘਰੇ ਬੈਠਾ ਹੁਣ ਤੈਨੂੰ ਹੀ ਕਹੂੰਗੀ, ਹੋਰ ਹੁਣ ਇੱਥੇ ਮੈਂ ਕੰਧਾਂ ਨਾਲ ਗੱਲਾਂ ਕਰਾਂ? ਹੁਣ ਤੇਰਾ ਮਤਲਬ ਤਾਂ ਇਹ ਆ ਵੀ ਮੈਂ ਤੈਨੂੰ ਬੁਲਾਵਾਂ ਵੀ ਨਾ ਤੇ ਤੇਰੇ ਨਾਲ ਕੋਈ ਗੱਲ ਵੀ ਨਾ ਕਰਾਂ।
ਨਾ ਤੇ ਮੈਂ ਫਿਰ ਹੁਣ ਕੀ ਕਰਾਂ ਉਹਨਾਂ ਨੂੰ? ਆਇਆਂ ਨੂੰ ਡਹਿ ਪਾਂ?
ਲੈ ਉਹ ਆ ਗਿਆ।
ਹੈਂ?
ਆ ਗਏ।
ਦੱਸ।
ਮਨਿੰਦਰ, ਤੂੰ ਇਕੱਲੇ ਹੀ ਆਉਣਾ ਹੈ?
ਕੀ ਹੋ ਗਿਆ ਬੇਬੇ, ਰੌਲਾ ਜਿਹਾ ਪਾ ਰੱਖਿਆ ਤੁਸੀਂ?
ਦੇਖ ਲੈ ਰੌਲਾ ਪਾ ਰੱਖਿਆ ਨਾ, ਕਿਹੜਾ ਵਕਤ ਹੋ ਗਿਆ ਸੋਨੂੰ ਘਰੋਂ ਗਿਆ ਨੂੰ ਭਾਈ?
ਉਹ ਤਾਂ ਫੇਰ ਕੀ ਹੁੰਦਾ?
ਨਾਲੇ ਕੁੜੀ ਨਹੀਂ ਦਿਖਦੀ, ਕੁੜੀ ਕਿੱਥੇ ਐ?
ਉਹ ਤਾਂ ਬੇਬੇ ਆਪਦੀ ਸਹੇਲੀ ਕੋਲੇ ਗਈ ਹੈਗੀ।
ਸਹੇਲੀ ਕੋਲੇ ਗਈ ਹੈਗੀ?
ਹਾਂ, ਉਹ ਮੈਨੂੰ ਕਹਿੰਦੀ ਤੂੰ ਚੱਲ ਵੀਰੇ ਮੈਂ ਆਉਂਗੀ, ਉਹਨੂੰ ਕੰਮ ਹੋਊਗਾ ਕੋਈ ਉਹਦੇ ਕੋਲੇ, ਠੀਕ ਹੈ, ਤਾਂ ਗਈ ਆ। ਤਾਂ ਤੁਸੀਂ ਕਾਹਤੋਂ ਰੌਲਾ ਪਾ ਰੱਖਿਆ ਦੋਨਾਂ ਨੇ, ਮੈਨੂੰ ਸਮਝ ਨਹੀਂ ਆਉਂਦੀ। ਉਹ ਸੁਣਦੇ ਹੋ ਚਾਰ ਘਰਾਂ 'ਚ।
ਦੇਖ ਲੈ ਚੱਲ ਵੇ, ਮੇਰੀ ਗੱਲ ਸੁਣ, ਹਾਂ ਕਿਹੜੇ ਰੌਲੇ ਨੂੰ ਰੋਣਾ ਜਿਹੜਾ ਉਹ ਕੱਲ ਰੌਲਾ ਪਿਆ ਤੀ ਉਹ?
ਇਹਨੂੰ ਕੀ ਪਤਾ ਹੈ ਇਹਨਾਂ ਚੀਜ਼ਾਂ ਦਾ?
ਹਾਂ।
ਇਹਨੂੰ ਸੰਗ ਸ਼ਰਮ ਹੈ ਮਾੜੀ ਮੋਟੀ?
ਉਹ ਦੇਖ ਲੈ ਕੀ ਨਿਕਲਿਆ।
ਕੱਲ ਜਲੂਸ ਕੱਢ ਕੇ ਗਏ ਘਰੇ ਆ ਕੇ ਅਗਲੇ। ਆਂਢ ਗੁਆਂਢ ਚ ਉਦੋਂ ਨਹੀਂ ਸੁਣਿਆ? ਉਦੋਂ ਨਹੀਂ ਤੈਨੂੰ ਆਂਢ ਗੁਆਂਢ ਦਾ ਖਿਆਲ ਆਇਆ? ਹੁਣ ਤੈਨੂੰ ਲੱਗਦਾ ਹੈ ਸਾਡੀ ਆਵਾਜ਼ ਆਂਢ ਗੁਆਂਢ ਚ ਜਾਂਦੀ ਹੈ। ਤੇ ਜਦੋਂ ਉਹ ਇੱਥੇ ਕੱਲ ਬੋਲ ਕੇ ਗਏ, ਉਦੋਂ ਆਂਢ ਗੁਆਂਢ ਚ ਨਹੀਂ ਗਈ?
ਉਹ ਮੈਂ ਤਾਂ ਤੁਹਾਨੂੰ ਐਂ ਕਹਿੰਦਾ ਬਾਪੂ, ਹੌਲੀ ਗੱਲ ਕਰ ਲਿਆ ਕਰੋ ਫਿਰ।
ਹੌਲੀ ਗੱਲ ਦਾ ਕੀ ਮਤਲਬ ਹੈ?
ਤੁਹਾਡੇ ਕਾਰੇ ਕਰਕੇ ਇੱਥੇ ਆਏ ਹੋ, ਉਹਨਾਂ ਨੂੰ ਕੀ ਲੋੜ ਸੀ ਇੱਥੇ ਆਉਣ ਦੀ?
ਲੈ, ਤੁਹਾਡੇ ਕਾਰਿਆਂ ਕਰਕੇ।
ਹਾਂ।
ਹੋਰ ਕੀ ਆ, ਉਹ ਜੋ ਕੁਝ ਕੀਤਾ ਤੁਸੀਂ ਨਹੀਂ ਕੀਤਾਗਾ।
ਹੋਰ ਕੀ ਆ ਕਿ ਤੂੰ ਵੀ ਮੇਰੇ ਮਗਰ ਪਿਆ ਕਰ, ਮਾੜਾ ਮੋਟਾ ਸਮਝਾ ਲਿਆ ਕਰ।
ਦੇਖ ਲੈ, ਮੈਂ ਤਾਂ ਆਪ ਸੰਪਾਂ ਦੀ ਤੋਂ ਝਾਟਾ ਪਟਾਉਣੀ ਹੈਗੀ ਆਪਦਾ।
ਆਹੋ, ਇਹ ਮੈਨੂੰ ਸਮਝਾਈ ਜਾਵੇ, ਤੁਸੀਂ ਨਾ ਸਮਝਿਓ।
ਹਾਂ
ਚੰਗੀ ਭਲੀ ਗੱਲ ਟਿਕ ਗਈ ਸੀ, ਹੈ ਲੋਕ ਭੁੱਲ ਗਏ ਸੀ, ਸਾਡੇ ਵੀ ਦਿਮਾਗ ਚ ਨਿਕਲੇ ਵੀ ਚੱਲ ਦਫਾ ਹੋ ਗਿਆ।
ਉਹ ਬਾਪੂ, ਲੋਕ ਭੁੱਲ ਗਏ ਸੀ ਫਿਰ ਹੁਣ ਤੂੰ ਮੇਰੀ ਗੱਲ ਕਿਉਂ ਨਹੀਂ ਸੁਣਦਾ?
ਨਵੇਂ ਸਿਰੇ ਫੇਰ।
ਜੇ ਲੋਕ ਭੁੱਲ ਗਏ ਸੀ ਫਿਰ ਭੈਣ ਨਹੀਂ ਭੁੱਲੀ ਫਿਰ, ਠੀਕ ਹੈ, ਜਿਹੜਾ ਉਹਦੇ ਨਾਲ ਕੁਝ ਹੋਇਆ ਸੀਗਾ।
ਪੁੱਤ ਮੇਰੀ ਗੱਲ ਸੁਣ, ਜੋ ਕੁਝ ਵੀ ਹੋ ਗਿਆ ਉਹਦੇ ਤੇ ਮਿੱਟੀ ਪਾ। ਜਿੱਥੇ ਵੀ ਕਿੱਕਰ ਸਿੰਘ ਤੁਸੀਂ ਫੜਾਇਆ, ਥਾਣੇ 'ਚ ਫੜਾਇਆ ਜਾਂ ਕਿਤੇ ਬੰਨਿਆ, ਭਾਈ ਉਹਨੂੰ ਛੱਡ ਦੋ ਤੁਸੀਂ, ਉਹਨੂੰ ਜਾਣ ਦੇ ਆਪਦੇ ਘਰੇ। ਉਹ ਦੇਖ ਲੈ ਕਿੱਕਰ ਦੀ ਉਹਦੀ ਭੈਣ, ਉਹਦੀ ਮਾਂ, ਉਹਦੇ ਘਰ ਵਾਲੀ ਹੈ, ਉਹਦੀ ਸੱਸ ਨੇ ਕਿੰਨਾ ਕੁਝ ਬੋਲਿਆ ਉਰੇ, ਕਿੰਨਾ ਜਲੂਸ ਪੱਟਿਆ ਆਪਣੇ ਵਿਹੜੇ ਦੇ ਵਿੱਚ ਹੈ।
ਉਹ ਇਹਨੂੰ ਦੱਸਦੀ ਐ, ਇਹ ਕੀ ਕਰ ਲੂਗਾ? ਇੱਕ ਹੈਗਾ ਕਰਨ ਜੋਗਾ ਇਹ? ਕਿਹਦੇ ਨਾਲ ਮੱਥਾ ਮਾਰੀ ਜਾਂਦੀ ਐ ਤੂੰ?
ਬੇਬੇ ਦੇਖ,
ਹੈ ਆਪ ਕਰਨ ਵਾਲਾ ਹੁੰਦਾ ਬਹੁਤ ਪਹਿਲਾਂ ਕਰ ਦਿੰਦਾ ਆ। ਹੁਣ ਇਹਨੂੰ ਕਹਿ ਦੇ, ਮਨਿੰਦਰ ਨੂੰ ਪਤਾ, ਮਨਿੰਦਰ ਕਰੂਗੀ ਜੋ ਕਰਦਾ, ਪਰ ਤੂੰ ਧੱਕੇ ਖਾਣ ਨੂੰ ਨਾਲ ਤੁਰਿਆ ਫਿਰਦਾ, ਤੇਰੇ ਕੱਢਣ ਪਾਣ ਕੀ ਹੈ ਤੇਰੇ ਚ, ਜੋ ਮਨਿੰਦਰ ਨਹੀਂ ਕਰਨਾ ਸਾਰਾ ਕੁਝ?
ਬੇਬੇ ਮੈਂ ਤੈਨੂੰ ਗੱਲ ਦੱਸਾਂ ਮਾਂ, ਜੋ ਕੁਝ ਕਰੂਗੀ ਮੈਂ ਸਹੀ ਕਹਿਣਾ, ਫਿਰ ਭੈਣ ਹੀ ਕਰੂਗੀ।
ਹਾਂ, ਆ ਤੇ ਫਿਰ ਇਹਦਾ ਕਿਉਂ ਇਹਦੇ ਨਾਲ ਮੱਥਾ ਮਾਰੀ ਜਾਂਦੀ ਹੈ?
ਉਦੋਂ ਅਗਲੀ ਨੇ ਰੋਕ ਰੱਖਿਆਗਾ।
ਇਹ ਤਾਂ ਮੈਸ ਮੂਹਰੇ ਬੀਨ ਵਜਾ ਰਹੀ ਹੈ ਤੂੰ।
ਤੇ ਪੁੱਤ ਮੈਂ ਪੁੱਤ ਤੂੰ ਵੀ ਸਮਝਾ ਸਕਦਾਗਾ, ਆਖਰ ਨੂੰ ਸਾਥ ਮਨਿੰਦਰ ਦਾ ਤੂੰ ਹੀ ਦੇ ਰਿਹਾ ਭਾਈ।
ਉਹ ਸਮਝਾਇਆ ਤਾਂ ਤੁਸੀਂ ਵੀ ਆ ਦੋਨਾਂ ਨੇ, ਤੁਹਾਡੇ ਅੱਖੇ ਸਮਝ ਗਏ ਉਹ? ਦੱਸ ਦੋ ਮੈਨੂੰ ਫਿਰ, ਜੇ ਤੁਹਾਡੇ ਅੱਖੇ ਸਮਝੇ ਤਾਂ ਦੱਸ ਦੇ, ਫੇਰ ਹੀ ਸਮਝਾਉਂਗਾ ਮੈਂ।
ਜੇ ਸਮਝੀ ਵੀ ਨਹੀਂ ਫਿਰ ਉਸੇ ਇਹੋ ਜਿਹੇ ਗੱਲਾਂ ਦੇ ਵਿੱਚ, ਇਹੋ ਜਿਹੇ ਕੰਮ ਦੇ ਵਿੱਚ ਗਲਤ ਤੇ ਅਸੀਂ ਸਾਥ ਵੀ ਨਹੀਂ ਦਿੰਦੇ ਹੈਗੇ ਉਹਦਾ। ਹਾਂ
ਦੇਖ ਬੇਬੇ, ਜੇ ਉਹਦੇ ਨਾਲ ਕੁਝ ਹੋਇਆ ਨਾ, ਮੈਂ ਤਾਂ ਸੋਨੂੰ ਵੀ ਕਹਿਣਾ ਦੋਨਾਂ ਨੂੰ, ਤੁਸੀਂ ਵੀ ਸਾਥ ਦੇਣਾ ਚਾਹੀਦਾ ਜਿਵੇਂ ਮੈਂ ਉਹਦੇ ਨਾਲ ਆ, ਠੀਕ ਆ?
ਆ ਨਾਲ ਹੈ ਤੂੰ ਬੜਾ, ਤੂੰ ਉੱਥੇ ਕੰਧ ਢਾ ਦੇਂਗਾ ਉਹਨਾਂ ਦੀ। ਭੌਂਕਦਾ ਫਿਰਦਾ ਸਾਰਾ ਦਿਨ, ਨਿਕਲ ਗਿਆ ਕੰਮ ਤੋਂ ਟਲ ਜਾਂਦਾ ਬਸ ਬਹਾਨੇ ਨਾਲ।
ਪੁੱਤ ਮੇਰੀ ਗੱਲ ਸੁਣ, ਕਿਉਂ ਉਹੀ ਗੱਲ ਕਹਿੰਦੇ ਕਿ ਹੁੰਦੇ ਗੰਦ 'ਚ ਛਿੱਟੇ ਮਾਰਾਂਗੇ ਪੁੱਤ, ਹੈ ਛਿੱਟੇ ਆਪਦੇ ਦੀ ਪੈਣਗੇ ਜੇ ਇੱਟ ਮਾਰਾਂਗੇ ਆਪਾਂ। ਤੂੰ
ਦੇਖ ਮੰਮੀ, ਭੈਣ ਆ ਜੂਗੀ ਹੱਥਾਂ ਤੱਕ ਜਾਂ ਕੱਲ ਤੱਕ ਆ ਜੂਗੀ।
ਕਿਉਂ ਕੱਲ ਤੱਕ ਆ ਜੂਗੀ? ਸਹੇਲੀ ਨਾਲ ਗਈ ਹੈ, ਕੱਲ ਦਾ ਕੀ ਮਤਲਬ ਹੋਇਆ ਇਹ ਚ?
ਉਹ ਯਾਰ ਕੋਈ ਉਹਨਾਂ ਦੇ ਪ੍ਰੋਗਰਾਮ ਸੀ ਉਹਦੀ ਸਹੇਲੀ ਦੇ, ਹੁਣ ਮੈਂ ਕਿਵੇਂ ਸਮਝਾਵਾਂ?
ਹੱਦ ਹੋ ਗਈ, ਘਰੋਂ ਇੱਥੋਂ ਗਏ ਐ, ਹੁਣ ਰਾਹ 'ਚ ਪ੍ਰੋਗਰਾਮ ਵੀ ਬਣ ਗਿਆ ਸਹੇਲੀ ਦੇ ਘਰੇ ਦੇ।
ਜੇ ਕੋਈ ਪ੍ਰੋਗਰਾਮ ਹੁੰਦਾ
ਸਹੇਲੀ ਦੇ ਘਰੇ ਹੁਣ ਕੱਲ ਨੂੰ ਆਊਗੀ। ਉਹ ਤੈਨੂੰ ਹੈ ਮਾੜੀ ਮੋਟੀ ਅਕਲ ਕਿ ਐਵੇਂ ਬੌਂਗਿਆ ਜਾਂ ਤੈਨੂੰ ਅਕਲ ਨਹੀਂ ਹੈ ਮਾੜੀ ਮੋਟੀ ਵੀ?
ਬਾਪੂ ਯਾਰ ਦੇਖੀ ਤੂੰ ਗੱਲਾਂ ਇਹੋ ਜਿਹਾ ਕੋ ਕਰੀ ਜਾਂਦਾ, ਮੇਰੀ ਵੀ ਤਾਂ ਭੈਣ ਲੱਗਦੀ ਹੈਗੀ, ਮੈਨੂੰ ਕਿਹੜਾ ਟੈਨਸ਼ਨ ਨਹੀਂ ਕੀ ਮਾੜੀ ਮਾੜੀ ਗੱਲ ਦੀ ਉਹਦੀ।
ਗੱਲਾਂ ਇਹ ਜਿਹੇ ਨਾਲ ਕਰੂੰਗਾ। ਹਾਂ
ਪੁੱਤ, ਜੇ ਟੈਨਸ਼ਨ ਦੇਖ ਸਾਨੂੰ ਵੀ ਬਥੇਰੀ ਆ, ਅਸੀਂ ਵੀ ਤੁਹਾਡੇ ਮਾਂ ਪਿਓ ਆਂਗੇ ਵੀ ਤੁਹਾਡੇ ਵਾਸਤੇ ਜੋ ਕੁਝ ਸੋਚਦੇ ਆ ਕੋਈ ਚੰਗਾ ਹੀ ਸੋਚਦੇ ਆ ਭਾਈ, ਵੀ ਜਿਹੜੇ ਆ ਰਾਹ ਤੇ ਤੁਸੀਂ ਚੱਲ ਪਏ ਇਹ ਰਾਹ ਸਹੀ ਨਹੀਂ ਹੈਗਾ। ਤੇ ਕਿੱਕਰ ਸਿੰਘ ਤੇ ਆਪਣੇ 'ਚ ਫਰਕ ਕੀ ਰਹਿ ਗਿਆ ਫਿਰ?
ਨਾ ਸਹੇਲੀ ਦੇ ਘਰੇ ਇੱਕ ਪ੍ਰੋਗਰਾਮ ਹੈ ਤਾਂ ਅੱਜ ਹੀ ਹੋ ਗਿਆ, ਇੱਕ ਐਟ ਅ ਟਾਈਮ ਪ੍ਰੋਗਰਾਮ ਹੋ ਗਿਆ। ਪਹਿਲਾਂ ਦੱਸਦੀ ਉਹ ਘਰੇ ਕਹਿ ਕੇ ਜਾਂਦੀ ਵੀ ਮੈਂ ਸਹੇਲੀ ਦੇ ਘਰੇ ਪ੍ਰੋਗਰਾਮ ਹੈ, ਮੈਂ ਜਾਊਂਗੀ ਉੱਥੇ। ਹੈ ਗਏ ਤੁਸੀਂ ਬਾਜ਼ਾਰੋਂ ਆ ਕੇ ਕਹਿੰਦਾ ਉਹ ਤਾਂ ਕੱਲ ਨੂੰ ਆਊਗੀ, ਰਾਤ ਉੱਥੇ ਰਹੂਗੀ, ਸਹੇਲੀ ਦੇ ਘਰੇ ਪ੍ਰੋਗਰਾਮ ਹੈ।
ਔਰ ਮੈਂ ਤਾਂ ਤੈਨੂੰ ਇਹੀ ਆਖਿਆ ਵੀ ਸ਼ਾਮ ਤੱਕ ਵੀ ਆ ਸਕਦੇ, ਕੱਲ ਨੂੰ ਵੀ ਆ ਜੂਗੀ।
ਕਿਉਂ, ਕੀ ਮਤਲਬ ਹੈ ਸ਼ਾਮ ਤੱਕ ਆ ਸਕਦੀ ਹੈ?
ਨੰਬਰ ਰਹੀ ਗੱਲ ਕਿੱਕਰ ਸਿੰਘ ਦੀ। ਮੰਮੀ ਤੁਸੀਂ ਡਰਦੇ ਕਾਹਤੋਂ ਆ?
ਆ ਸਕਦੀ ਦਾ ਕੀ ਮਤਲਬ ਹੈ? ਕੁੜੀ ਆ, ਉਹਨੂੰ ਘਰੇ ਆਉਣਾ ਚਾਹੀਦਾ, ਉਹਨੂੰ ਲੈ ਕੇ ਆ, ਨਾਲ ਲੈ ਕੇ ਗਿਆ।
ਨਾ ਨਾ, ਤਿੰਨ ਦਿਨ ਘਰੋਂ ਕੁੜੀ ਗਈ ਸੋ ਤਾਂ ਤੁਸੀਂ ਭਾਲੀ ਨਹੀਂ, ਹੁਣ ਤੁਹਾਨੂੰ ਕੁੜੀ ਦਾ ਵੀ ਸੰਸਾ ਹੋਣ ਲੱਗਾ, ਮੈਨੂੰ ਸਮਝ ਨਹੀਂ ਆਉਂਦੀ। ਲੈ
ਆ ਦੇਖਿਆ ਲੱਛਣ ਦੇ ਲੈ, ਇਹ ਤਾਨੇ ਮਾਰਦਾ ਸਾਲਾ ਸਾਨੂੰ।
ਨਾ ਦੇਖ ਲੈ।
ਤਾਨੇ ਮਾਰਦਾ।
ਅਸੀਂ ਭਜਾਈ ਸੀ ਜਾਂ ਅਸੀਂ ਕਹਿ ਵੀ ਲੈ ਜਾਓ ਚੱਕ ਕੇ।
ਪਰ ਤੁਹਾਨੂੰ ਹੁਣ ਫਿਕਰ ਹੋ ਗਈ ਉਹਦੀ? 3 ਦਿਨ ਘਰੋਂ ਗਈ ਸੀ, ਉਦੋਂ ਫਿਕਰ ਕਿਉਂ ਨਹੀਂ ਹੋਈ ਸੀ?
ਹਾਂ। ਤੇ ਤੂੰ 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 ਕੀ ਤੋਪ ਚਲਾਤੀ ਫਿਰ 3 ਦਿਨਾਂ ਚ? ਮੈਨੂੰ ਕਹਿੰਦਾ ਹੈ।
ਮੈਂ ਹੀ ਭਾਲ ਕੇ ਲਿਆਇਆ ਸੀ ਤੋਪ ਚਲਾਤੀ।
ਆਹ ਲਿਆ ਸੀ ਭਾਲ ਕੇ ਤੂੰ।
ਤੁਸੀਂ ਤਾਂ ਬੈਠੇ ਹੋ ਘਰੇ।
ਵੇ ਚੁੱਪ ਕਰ ਜਾ ਹੁਣ, ਤੁਸੀਂ ਕਾਹਤੋਂ ਆਪ ਚ ਹੀ ਲੜੀ ਜਾਂਦੇ ਹੋਗੇ? ਗੱਲ ਨੂੰ ਟਿਕਾਉਣਾ ਕੀ ਆ, ਦੋਏ ਜਾਣੇ ਵਧਾਉਣ ਲੱਗ ਰਹੇ ਹੋ ਤੁਸੀਂ।
ਨਹੀਂ ਤਾਂ ਫਿਰ ਐਵੇਂ ਮਰੀ ਜਾਂਦਾ ਜਬਲੀਆਂ, ਅਕਲ ਨਹੀਂ ਮੌਤ ਨਹੀਂ ਇਹਨੂੰ।
ਦੇਖੋ ਹੁਣ।
ਮੰਮੀ, ਤੂੰ ਮੇਰੀ ਗੱਲ ਸੁਣ, ਬਾਪੂ ਨੂੰ ਕਿੱਥੇ ਸਾਥ ਦੇਣਾ ਚਾਹੀਦਾ, ਕਿੱਥੇ ਸਾਡੇ ਨਾਲ ਲੜੀ ਜਾਂਦਾ, ਪਿਆਰ ਨਾਲ ਵੀ ਗੱਲ ਕਰ ਸਕਦਾ, ਐਂ ਥੋੜੀ ਹੁੰਦਾ।
ਪੁੱਤ ਪੁੱਤ ਮੇਰੀ ਗੱਲ ਸੁਣ, ਤੇਰੇ ਬਾਪੂ ਦੇ ਸੁਭਾਅ ਦਾ ਤੈਨੂੰ ਪਤਾ ਪੁੱਤ, ਹੁਣ ਜਦੋਂ ਗੱਲ ਹੀ ਇਹੋ ਜਿਹੀ ਹੋ ਰਹੀ ਆ ਉਹਦਾ ਭੜਕਣਾ ਵੀ ਬਣਦਾ ਹੈਗਾ। ਮੇਰੀ ਗੱਲ ਸੁਣ ਪੁੱਤ, ਕੱਲ ਦੇਖ ਲੈ ਕੀ ਜਲੂਸ ਨਿਕਲਿਆ, ਉਹ ਜਲੂਸ ਤੋਂ ਡਰਦੀ ਹੈਗੀ। ਨਾਲੇ ਦੇਖ ਲੈ ਜਾਂਦੇ ਹੋਏ ਨਾ ਉਹ ਧਮਕੀ ਦੇ ਕੇ ਗਈ ਹੈ ਕਿੱਕਰ ਦੀ ਭੈਣ, ਕਹਿੰਦੀ ਜੇ ਸਾਡੇ ਮੁੰਡੇ ਨੂੰ ਕੋਈ ਗੱਲਬਾਤ ਹੋ ਗਈ ਤਾਂ ਤੁਹਾਡੀ ਮਨਿੰਦਰ ਦੇ ਨਾਂ ਲਾਵਾਂਗੇ ਅਸੀਂ, ਸਾਰਾ ਕੁਝ ਤੁਹਾਡੀ ਮਨਿੰਦਰ ਚੋਂ ਕੱਢਾਂਗੇ ਸਾਡਾ ਮੁੰਡਾ।
ਨਾਲੇ ਮੈਂ ਤਾਂ ਕਿਹਾ ਸੀ ਮਨਿੰਦਰ ਨੂੰ,
ਇਹਦਾ ਕੀ ਹੈ? ਇਹ ਤਾਂ ਫੇਰ ਕਹਿ ਦੂਗਾ ਮੇਰੀ ਭੈਣ ਨੂੰ ਪੁੱਛ ਲਓ। ਇਹ ਤਾਂ ਐਵੇਂ ਹੀ ਹੈ, ਰੋਟੀਆਂ ਖਾਣ ਜੋਗਾ ਹੈ ਨਹੀਂ, ਇਹਨੂੰ ਅਕਲ ਮੌਤ ਇਹਨੂੰ।
ਮੈਂ ਤਾਂ ਮਨਿੰਦਰ ਨੂੰ ਕਿਹਾ ਸੀ, ਮਨਿੰਦਰ ਤੂੰ ਮੈਨੂੰ ਕਿਉਂ ਮਰਵਾਉਣ ਵਾਲੀਆਂ ਗੱਲਾਂ ਕਰਦੀ ਹੁੰਦੀ, ਹਰੇਕ ਪਾਸੇ ਤੂੰ ਆਪ ਨਿਕਲ ਜੰਨੇ ਵਿੱਚੋਂ, ਗਾਲਾਂ ਮੁੜ ਕੇ ਮੈਨੂੰ ਪੈਂਦੀਆਂ ਗੀਆਂ।
ਸਮਝਿਆ? ਹੱਥ ਫਿਰ ਕਿਉਂ ਮੂੰਹ ਚੱਕੇ ਨਾਲ ਤੁਰਦਾ ਤੂੰ? ਉਹਨੂੰ ਕੁੜੀਆਂ ਮੈਂ ਨਹੀਂ ਜਾਂਦਾ, ਬਹਿ ਜਾ ਘਰੇ ਚੁੱਪ ਕਰਕੇ।
ਪੁੱਤ ਉਹਨੂੰ ਸਮਝਾ ਮਨਿੰਦਰ ਨੂੰ।
ਸਾਲਾ ਦੋਨੋਂ ਪਾਸੇ ਚੱਲਦਾ ਹੈ।
ਬੇਬੇ, ਮੇਰੀ ਗੱਲ ਸੁਣੋ ਧਿਆਨ ਲਾ ਕੇ, ਠੀਕ ਆ? ਇਹਦੇ ਵਿੱਚ ਮੈਂ ਕੁਝ ਨਹੀਂ ਕਰ ਸਕਦਾ, ਠੀਕ ਆ? ਉਹ ਆ ਜੂਗੀ, ਉਹਦੇ ਨਾਲ ਤੁਸੀਂ ਗੱਲ ਕਰ ਲਿਓ, ਉਸ ਨੂੰ ਪਤਾ ਹੈਗਾ, ਠੀਕ ਆ? ਜੇ ਤੁਹਾਡੇ ਆਖੇ ਸਮਝਦੀ ਆ, ਮੇਰੇ ਆਖੇ ਤਾਂ ਸਮਝਦੀ ਨਹੀਂ, ਮੈਂ ਤੁਹਾਨੂੰ ਗੱਲ ਕਹਿਤੀ।
ਫਿਰ ਉਹਦੇ ਨਾਲ ਵੀ ਨਾ ਤੁਰ, ਫਿਰ ਨਾਲ ਕਿਉਂ ਜਾਂਦਾ? ਉਹ ਤਾਂ ਕਹਿੰਦਾ ਮੇਰੀ ਸੁਣਦੀ ਨਹੀਂ।
ਨਾਲ ਤਾਂ ਮੈਂ ਤਾਂ ਜਾਨਾ, ਉਹ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ, ਸੋਨੂੰ ਵੀ ਪਤਾ ਗੱਡੀ।
ਆ ਲੈ ਹੈ ਦੇਖ, ਹੈ ਕੋਈ ਗੱਲ ਚ ਇਹਦੇ ਤੁਕਬੰਦੀ? ਉਹ ਮੇਰੀ ਮੰਨਦੀ ਨਹੀਂ, ਤੁਸੀਂ ਸਮਝਾ ਲਓ, ਮੈਂ ਤਾਂ ਉਹਨੂੰ ਕਹਿ ਦੂੰਗਾ। ਫਿਰ ਕਹਿੰਦਾ ਮੈਂ ਉਹਦੇ ਨਾਲ ਜਾਣਾ, ਫਿਰ ਨਾਲ ਧੱਕੇ ਖਾਣ ਜਾਣਾ ਤੂੰ ਜੇ ਤੇਰੀ ਸੁਣਦੀ ਨਹੀਂ।
ਨਾ ਸਜ਼ਾ ਦੇਣ ਦੇ ਵਿੱਚ ਤਾਂ ਤੂੰ ਨਾਲ ਲੱਗ ਰਿਹਾ, ਹੁਣ ਉਹਨੂੰ ਸਮਝਾ ਪੁੱਤ, ਬਹੁਤ ਬਣ ਗਈ ਕਿੱਕਰ ਸਿੰਘ ਨਾਲ, ਫਿਰ ਹੁਣ ਉਹਨੂੰ ਛੱਡ ਦੋ। ਉਹੀ ਗੱਲ ਉਹਦੇ ਕਣੀ ਦੇਖ ਲਾ, ਉਹਦੇ ਦੇਖੋ ਉਹਦੀ ਮਾਂ ਵਿਚਾਰੀ ਕਿਵੇਂ ਸਾਡੀ ਕਣੀ ਹੱਥ ਬੰਨ ਕੇ, ਉਹ ਸਾਰੇ ਬਾਹਰ ਵਾਗੇ ਤੇ ਵਿਚਾਰੀ ਤੇਰੇ ਬਾਪ ਕਣੀ ਮੇਰੇ ਕਣੀ ਹੱਥ ਜੋੜ ਕੇ ਮਿੰਨਤਾਂ ਕਰਕੇ ਗਈ ਆ ਉਹ ਵੀ ਮੇਰੀ ਧੀ ਦਾ ਵਸੇਬਾ ਰੁੱਲ ਜੂਗਾ। ਹਾਂ, ਦੋ ਧੀਆਂ ਨੇ ਉਹਦੇ, ਉਹ ਤਾਂ ਜਿਹੋ ਜਿਹਾ ਹੈਗਾ ਕੰਜਰ ਹੈਗਾ, ਉਹਦੇ ਧੀਆਂ ਬਾਹਰ ਦੇਖ ਤੇ ਉਹ ਬਗਾਨੀ ਧੀ ਕਣੀ ਦੇਖ ਪੁੱਤ।
ਉਹਨੇ ਤਾਂ ਦੇਖੀ ਨਹੀਂ ਬਗਾਨੇ ਧੀ ਕਣੀ, ਉਹਨੇ ਸਾਡੀ ਕੁੜੀ ਨੂੰ 3 ਦਿਨ ਰੱਖਿਆ ਸੀ ਕਿੱਥੇ ਬੰਨ ਕੇ ਹੈ? ਉਹ ਵੀ ਤਾਂ ਕਿਸੇ ਦੀ ਧੀ ਸੀਗੀ, ਉਹ ਵੀ ਤਾਂ ਕਿਸੇ ਦੀ ਭੈਣ ਸੀ।
ਉਹ ਬਸ ਰਹਿਣ ਦੇ ਹੁਣ ਤੂੰ, ਇੱਕੋ ਗੱਲ ਦੀ ਰੱਟ ਲਾ ਰੱਖੀ ਐ।
ਆ ਬਾਪੂ
3 ਦਿਨ 3 ਦਿਨ, ਸਾਲੇ ਨੂੰ ਹੋਰ ਕੋਈ ਗੱਲ ਨਹੀਂ ਆਉਂਦੀ।
ਪੁੱਤ
ਆਪਦੇ ਘਰ ਨੂੰ ਦੇਖੋ, ਬਹੂ ਗਈ ਵੀ ਐ, ਉਹਦਾ ਕਦੇ ਸੋਚਿਆ ਉਹਦਾ?
ਆ ਜੂਗੀ।
ਆ ਜਾਊਗੀ।
ਤੂੰ ਨਾਲੇ ਬਹੁਤ ਚਿਰ ਹੋ ਗਿਆ ਪੁੱਤ ਉਹਨੂੰ, ਉਹੀ ਗੱਲ ਤੂੰ ਉਹਦੇ ਨਾਲ ਹੀ ਗੱਲ ਕਰ ਲੈ ਬਹੂ ਨਾਲ, ਉਸੇ ਨੂੰ ਲਿਆ, ਉਹਦੀ ਮਾਤਾ ਜਿਹੀ ਜਿਹੀ ਹੈਗੀ ਭਾਈ।
ਨਾ ਇਹਨੂੰ ਤਾਂ ਮੌਜ ਹੈ ਵੀ ਖਹਿੜਾ ਛੁੱਟਿਆ ਹੋਇਆ ਹੈ, ਸਵੇਰੇ ਨਿਕਲ ਜਾਂਦਾ ਹੈ, ਹਲੇ ਹਲੇ ਕਰਕੇ ਤੁਰਿਆ ਫਿਰਦਾ, ਸ਼ਾਮ ਨੂੰ ਆ ਜਾਂਦਾ ਰੋਟੀਆਂ ਦੇ ਟਾਈਮ ਤੇ।
ਲੈ ਦੇਖ ਲੈ, ਕਰ ਲੈ ਇਹਦੇ ਨਾਲ ਗੱਲ, ਸਮਝਾ ਲੈ ਇਹਨੂੰ, ਪੈਰ ਤੇ ਮਿੱਟੀ ਇਹ ਨਹੀਂ ਪੈਣ ਦਿੰਦਾ।
ਗੱਲ ਕੀ? ਪੈਰ ਨਹੀਂ ਦਿੰਦਾ, ਪੈਰ ਤੇ ਮਿੱਟੀ ਇਹ ਸਾਲੇ ਨੂੰ ਅਕਲ ਨਹੀਂ ਮੌਤ ਨਹੀਂ।
ਕਰੀਏ ਤਾਂ ਕੀ ਕਰੀਏ ਹੁਣ?
ਚਬਲੀਆਂ ਮਾਰੀ ਜਾਊਗਾ।
ਆ ਜਾਂਦੇ ਕੁੜੀ ਜੀ ਨੂੰ, ਹੁਣ ਤਾਂ ਮੈਂ ਦਿੰਨੀ ਆ ਪਤਾ।
ਉਧਰੋਂ ਉਹਦੀ ਮਾਂ ਲੈ ਗਈ, ਉਹ ਉੱਥੇ ਰੱਖੀ ਬੈਠੀ ਆ ਉਹਨੂੰ। ਇੱਕ ਦਿਨ ਵੀ ਇਹਨੇ ਗੱਲ ਕੀਤੀ?
ਇਹ ਕਿੱਥੇ ਕਰਦਾ?
ਤੇ ਫੇਰ ਪੁੱਛਿਆ ਇਹਨੇ ਕਦੇ ਵੀ ਭਾਈ ਕਿਵੇਂ ਐ, ਆਪਾਂ ਕਿਵੇਂ ਕਰੀਏ, ਉਹਨੂੰ ਲੈ ਆਈਏ ਉਰੇ?
ਮੈਨੂੰ ਤਾਂ ਉਹਦੀ ਮਾਂ ਇਹੋ ਜਿਹੀ ਗੱਲ ਕਰਨੇ ਨਹੀਂ ਦਿੰਦੀ। ਉਹਦੇ ਫੋਨ ਲਾਇਆਗਾ, ਕਹਿੰਦੀ ਆਖ ਮੈਂ ਤਾਂ ਬਾਹਰ ਆ।
ਜੇ ਕੁੜੀ ਦੀ ਬਹੂ ਦੀ ਗੱਲ ਕਰੋ ਤਾਂ ਉਹਦੀ ਮਾਂ ਨੂੰ ਪਤਾ ਹੈ, ਇੱਧਰ ਗੱਲ ਕਰੋ ਤਾਂ ਮਨਿੰਦਰ ਨੂੰ ਪਤਾ, ਫਿਰ ਤੈਨੂੰ ਕੀ ਪਤਾ ਹੈ ਓਏ? ਤੂੰ ਰੋਟੀਆਂ ਖਾਣ ਵਾਲਾ ਹੀ ਹੈ ਬਸ।
ਪਤਾ ਚੱਲ ਕੋਈ ਨਾ, ਤੂੰ ਵੀ ਬਾਹਲਾ ਨਾ ਭਖਿਆ ਕਰ, ਹੁਣ ਗੱਭਰੂ ਆ ਮੁੰਡਾ, ਹੁਣ ਇੰਨਾ ਝਿੜਕਦਾ ਚੰਗਾ ਲੱਗਦਾ ਹੈ?
ਗੱਭਰੂ ਹੈ ਮੁੰਡਾ, ਗੱਭਰੂ ਨੇ ਬੜੇ ਰੰਗ ਲਾਤੇ ਗੱਭਰੂ ਹੋ ਕੇ ਇਹਨੇ।
ਐਵੇਂ ਨਹੀਂ ਬੋਲੀਦਾ ਹੁੰਦਾ। ਸਰ ਚਾਹ ਦੀ ਘੁੱਟ ਬਣਾ ਕੇ ਦੇਵਾਂ ਮੈਂ ਤਾਂ ਤੁਹਾਨੂੰ।
ਖਾਮ ਖਰ ਸਿਰ ਚੜਾ ਰੱਖੇ ਐ ਜਵਾਕ ਦੇ, ਉਹਦੇ ਹੀ ਚਾਰ ਮਾਰੀਆਂ ਹੁਣ ਕੰਨ ਤੇ। ਖਬਰਦਾਰ ਭਾਈ, ਘਰੋਂ ਨਹੀਂ ਜਾਣਾ। ਜਦੋਂ ਜਾ ਵੜਦੇ ਆ, ਫਿਰ ਮੇਰੇ ਕੋਲ ਆ ਜਾਂਦੀ ਹੈ, ਇੰਨੀ ਦੇਰ ਹੋ ਗਈ ਗਏ ਨੂੰ, ਆਏ ਨਹੀਂ। ਆ ਜਾਣਗੇ ਫਿਰ, ਜਿਵੇਂ ਹੁਣ ਤੋਰਦੀ ਹੈ ਜਦੋਂ।
ਐ ਸੋਚਦੀ ਐ, ਜੇ ਤੂੰ ਕੱਲੀ ਹੋਵੇਂ ਉਰੇ, ਤੇਰਾ ਕਿਵੇਂ ਨਿਰਵਾਹ ਹੋਵੇ। ਆ ਦੇਖ ਲੈ, ਮੈਂ ਕਿਹੜਾ ਉਹਦੇ ਗੋਲੀ ਮਾਰੀ ਤੀ, ਆ ਨਾਰਮਲ ਜੀ ਗੱਲ ਕੀਤੀ ਤੀ ਵੀ ਮਾਂ ਦੇਖ ਲੈ ਵੀ ਇਹਨੂੰ ਸਵਾਟਰਾਂ ਦੀ ਹੋਈ ਪਈ ਐ, ਭਾਈ ਮੇਰਾ ਜੇਲ੍ਹ 'ਚ ਬੈਠਾ। ਦੇਖ ਲੈ ਕਿਵੇਂ ਸੌ ਸੌ ਸੁਣਾਉਂਦੀ ਐ, ਜਮੀ ਨੀ ਸ਼ਰਮ ਆਂਦੀ ਬੋਲਦੀ ਤਾਂ, ਪਤਾ ਨਹੀਂ ਗਿੱਠ ਦੀ ਜ਼ਬਾਨ ਕਿੱਥੋਂ ਲਵਾ ਕੇ ਲਿਆਂਦੀ ਐ ਇਹਨੇ।
ਇਹ ਤਾਂ ਮਾਵਾਂ ਧੀਆਂ ਹੀ ਹੈਗੀਆਂ। ਪਹਿਲੇ ਦੁਨੀਆ ਇਹਦੀ ਮਾਂ ਨਾ ਵੱਧ ਬੋਲਦੀ ਹੈਗੀ। ਇਹ ਤਾਂ ਉਹੀ ਗੱਲ, ਮੈਂ ਮਾੜਾ ਜਿਹਾ ਚੰਗੀ ਹੈਗੀ, ਮੈਂ ਉਹਦੇ ਨਾਲ ਕੱਟੀ ਜਾਨੀ ਹੈਗੀ ਜੀਤੋ ਨਾਲ, ਤੇ ਆ ਕੇ ਤਾਂ ਸਾਨੂੰ ਨੂੰਹ ਸੱਸ ਦੀ ਸਭਾਈ ਕੀ ਗੱਲ ਹੁੰਦੀ ਹੈ ਨਾ, ਇਹ ਤਾਂ ਤਾਂ ਵੀ ਹੋ ਕੰਧੀ ਕੋਠੀ ਗੱਲ ਚੜਾ ਦਿੰਦੀ ਹੈਗੀ।
ਫਿਰ ਇੰਨੀਆਂ ਜਿਹੀਆਂ ਮਾਵਾਂ ਹੀ ਘਰ ਪੱਟਦੀਆਂ ਹੁੰਦੀਆਂ ਨੇ ਧੀਆਂ ਦਾ। ਇਹਨੂੰ ਤਾਂ ਜਮੀ ਨੀ ਮਾਂ ਮਾੜਾ ਮੋਟਾ ਵੀ ਫਿਕਰ ਆਪਦੀ ਧੀ ਦੇ ਘਰ ਦਾ। ਦੇਖ ਲੈ ਕਿਵੇਂ ਚੌੜੀ ਹੋ ਹੋ ਬੋਲਦੀ ਐ। ਮੈਂ ਤਾਂ ਇਹ ਕਹਿੰਦੀ ਆਂ, ਆ ਜਾਂਦੇ ਕੇਰਾਂ ਮੇਰੇ ਕਿੱਕਰ ਵੀਰ ਨੂੰ, ਇਹਨੂੰ ਦੋਨੇ ਮਾਵਾਂ ਧੀਆਂ ਨੂੰ ਕੇਰਾਂ ਘਰੋਂ ਕਢਾਉਂਗੀ ਮੈਂ।
ਮੈਂ ਤੈਨੂੰ ਹਾਂ ਹੀ ਕਹਿੰਦੀ ਆ ਪੁੱਤ ਵੀ ਤੂੰ ਇਹਨਾਂ ਦੇ ਨਾਲ ਨਾ ਬੋਲ, ਆਪਾਂ ਉਹਨੂੰ ਜਵਾਕ ਨੂੰ ਘਰੇ ਲਿਆਗੀ ਕਿਵੇਂ ਨਾ ਕਿਵੇਂ ਕਰਕੇ। ਤੂੰ ਐਂ ਕਰ ਤੇ ਤੂੰ ਨਾ ਆਪਣੇ ਲਾਡੀ ਨੂੰ ਫੋਨ ਲਾ, ਲਾਡੀ ਨੂੰ ਫੋਨ ਲਾ ਕੇ ਤੂੰ ਉਹਨੂੰ ਕਹੇ ਵੀ ਲਾਡੀ ਭਾਈ, ਤੇਰਾ ਮਾਮਾ ਪੁਲਿਸ 'ਚ ਫੜਿਆਗਾ ਤੇ ਵੀ ਆ ਕੇ ਕਿਵੇਂ ਨਾ ਕਿਵੇਂ ਕਰਕੇ ਵੀ ਆਪਾਂ ਕੋਈ ਉਹਨੂੰ ਕਢਾਉਣ ਦਾ ਕਰੀਏ ਗੱਲਬਾਤ ਕੋਈ।
ਹੋਰ ਮਾਂ, ਕਿੰਨਾ ਕੁ ਚਿਰ ਚੁੱਪ ਕਰਾਂਗੇ ਆਪਾਂ, ਹਨਾ?
ਹਾਂ,
ਐ ਤਾਂ ਬਹੁਤ ਔਖਾ ਹੈ। ਮੇਰਾ ਭਾਈ ਵੀ ਕਿਵੇਂ ਟਾਈਮ ਕੱਢਦਾ ਹੋਊਗਾ ਉੱਥੇ।
ਉਹੀ ਤਾਂ ਨੇ ਹੈਗੇ, 2 ਦਿਨ ਹੋ ਗਏ ਹੁਣ ਉਹਨੂੰ ਉੱਥੇ ਬੈਠੇ ਨੂੰ, ਤੇ ਹੁਣ ਫਿਰ ਆਪਾਂ ਨੂੰ ਵੀ ਨਹੀਂ ਤੈਨੂੰ ਪਤਾ ਮੰਜੇ ਤੇ ਬੈਠ ਕੇ ਨੀਂਦ ਆਉਂਦੀ।
ਹੁਣ ਜੇ ਮਾਂ ਤੂੰ ਐਂ ਕਹੇ ਸੋਚੇ ਵੀ ਇਹ ਕਢਾ ਲੈਣਗੇ ਨਾ, ਇਹ ਤਾਂ ਗੱਲਾਂ ਵਾਲੀ ਐ। ਇਹਨੂੰ ਤਾਂ ਐ ਵੀ ਇੱਥੇ ਮੇਰੀ ਚੌਧਰਦਾਰੀ ਚੱਲੂ, ਵੀ ਮੁੰਡਾ ਨਹੀਂ ਹੁਣ ਆਉਂਦਾ। ਇਹਨਾਂ ਨੇ ਤਾਂ ਢਿੱਡ 'ਚ ਇਹ ਧਾਰ ਰੱਖੀ ਐ ਵੀ ਮੁੰਡਾ ਤਾਂ ਉੱਥੇ ਹੀ ਰਹੂਗਾ।
ਤਾਂ ਹੀ ਤਾਂ ਕਹਿੰਦੀ ਆ ਕਢਵਾ ਕਢਵਾ ਲੈ, ਸਾਰਾ ਕੁਝ ਜਾਣਦੇ ਆ, ਕਢਵਾਉਣ ਵੀ ਜਾਣਦੇ ਆ ਅਸੀਂ, ਥਾਣੇ ਵੀ ਜਾਣਦੇ ਆ, ਸਾਰਾ ਕੁਝ ਜਾਣਦੇ ਆ ਅਸੀਂ।
ਬਥੇਰੇ ਮੇਰੇ ਪੁੱਤ ਦੀ ਚੱਲਦੀ ਐ। ਮੈਂ ਮੇਰੇ ਪੁੱਤ ਨੂੰ ਕਰਕੇ ਦੇਖਦੀ ਆ ਮਾਂ ਫੋਨ, ਕਰਦੀ ਆ ਲਾਡੀ ਨਾਲ ਗੱਲ ਵੀ ਪੁੱਤ ਤੇਰਾ ਮਾਮਾ ਫੇਰ ਵੀ ਤੈਨੂੰ ਪਾਲਿਆ ਨਿੱਕੇ ਜੇ ਨੂੰ, ਵੀ ਤੂੰ ਕਰ ਮਦਦ, ਹੁਣ ਆਪਾਂ ਨਹੀਂ ਭੱਜਾਂਗੇ। ਇਹ ਨੀ ਮਾਂ ਉਹ ਕਰਦੇ ਨਾ ਤਾਂ ਇਹਦੇ ਕਿੱਕਰ ਦੇ ਸਹੁਰੇ ਨਾ ਸਾਲਾ ਕੁਛ ਨਹੀਂ ਕਰਦਾ। ਇਹ ਰਕਾਨ ਉਰੇ ਵੇਗੀ ਆ ਕੇ ਲਾਲ ਸ਼ਰਾਬੀਆਂ ਲਈ ਜਾਂਦੀ ਐ, ਸੌਕਣਾ ਮੰਗੂ ਆਡੇ ਲਾਈ ਜਾਊ ਸਾਰਾ ਦਿਨ ਆਪਣੇ ਨਾਲ।
ਆ ਲਾਈ ਜਾਂਦੀ ਹੈਗੀ ਬਸ। ਤੂੰ ਚੁੱਪ ਕਰਕੇ ਨਾ ਤੂੰ ਲਾਡੀ ਨੂੰ ਫੋਨ ਲਾ, ਤੂੰ ਬੋਲ ਨਾ ਇਹਦੇ ਨਾਲ।
ਫਿਰ ਐ ਕਿਵੇਂ ਚੁੱਪ ਨਾ ਲਾਉਣੀ ਆ ਮਾਂ, ਫਿਰ ਮੈਂ ਐ ਕਿਵੇਂ ਚੁੱਪ ਕਰ ਜੂ? ਮੇਰਾ ਵੀ ਇਸ ਘਰ 'ਚ ਅੱਧ ਹੈ। ਜੇ ਮੈਂ ਬਣਾਉਣ ਵਾਲੀ ਹੋਰ ਹੁੰਦੀ ਨਾ, ਕਹਿ ਦਿੰਦੀ ਵੀ ਲੈ ਭਾਈ ਮੇਰੇ ਪਿਓ ਦਾ ਹਿੱਸਾ ਮੇਰਾ, ਲੈ ਕੱਢੋ ਕੰਧ ਵਿਚਾਲੇ, ਫੇਰ ਕੀ ਕਰ ਲੂਗੀ ਇਹ? ਹਾਂ।
ਚੱਲ ਕੋਈ ਨੀ, ਆਪਾਂ ਇਹੋ ਜਿਹੀਆਂ ਗੱਲਾਂ ਤਾਂ ਫੇਰ ਕਰਾਂਗੇ। ਤੂੰ ਨਾ ਲਾਡੀ ਨੂੰ ਫੋਨ ਲਾ, ਲਾਡੀ ਨੂੰ ਫੋਨ ਲਾ ਕੇ ਉਹਨੂੰ ਕਹੇ ਵੀ ਭਾਈ ਤੂੰ ਆ ਆਪ, ਹਾਂ ਤੇਰੇ ਮਾਮੇ ਨੂੰ ਲਿਆ ਕੇ ਆਪਾਂ ਬਥੇਰਾ ਮੇਰੇ ਦੋਤੇ ਦੀ ਚੱਲਦੀ ਪੁੱਗਦੀ ਹੈਗੀ।
ਮੈਂ ਲਾਉਣੀ ਹੈਗੀ ਮਾਂ, ਲਾਉਣੀ ਆ, ਲਾਉਣੀ ਆ। ਇਹ ਤਾਂ ਹੁਣ ਐ ਬੈਠੀਆਂ ਐ। ਕੋਈ ਨਾ, ਕੋਈ ਨਾ ਮਾਂ।
ਇਹਨਾਂ ਨੂੰ ਆਇਆ ਵੀ ਖਨੀ ਮੇਰੇ ਪੁੱਤ ਹੀ ਜਾਣਦੇ ਹੈਗੇ ਥਾਣੇ ਦਲਵਾਰੀ ਜਾਂ ਮੇਰੇ ਪੁੱਤ ਹੀ ਸਮਝੌਤੇ ਕਰਨ ਜਾਣਦੇ ਹੈਗੇ। ਬਥੇਰਾ ਮੇਰਾ ਦੋਤਾ ਹੁਣ ਲਿਆਊਗਾ ਜਾ ਕੇ, ਜਦੋਂ ਉਹਨੂੰ ਕਹਿਤਾ ਵੀ ਭਾਈ ਤੂੰ ਆ, ਆ ਕੇ ਤੇ ਵੀ ਆਹ ਨਿਮੇੜ ਕੰਮ ਜਾ। ਉਹਨਾਂ ਨੇ ਦੱਸ ਕੀ ਕੱਢਿਆ।
ਹੁਣ ਕਿਹਦਾ ਫੋਨ ਆ ਗਿਆ? ਬਾਣੀਆ ਕਿਵੇਂ ਫੋਨ ਕਰੀ ਜਾਂਦਾ ਜੀ? ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਦੱਸੋ ਜੀ। ਹਾਂ, ਡੈਡੀ ਹੈਗੇ ਨੇ ਘਰੇ ਜੀ, ਬਾਪੂ? ਹਾਂਜੀ। ਅੱਛਾ ਜੀ, ਉਹਨਾਂ ਨੇ ਲਵਾਇਆ ਸੀ ਮੈਥੋਂ ਫੋਨ ਪਹਿਲਾਂ। ਉਹ ਬਸ ਐਂ ਕਹਿੰਦੇ ਸੀਗੇ ਹਿਸਾਬ ਸੂਬ ਕਰ ਦਿੰਦੇ ਝੋਨੇ ਵਾਲਾ। ਹਾਂਜੀ, ਤੇ ਨਰਮੇ ਬਾਰੇ ਕਿਵੇਂ, ਕੀ ਖਿਆਲ ਹੈ ਜੀ? ਰੇਟ ਰੂਟ ਆਇਆ ਕੋਈ? ਅੱਛਾ, ਠੀਕ ਹੈ ਜੀ। ਚੱਲ ਮੈਂ ਤੇ ਬਾਪੂ ਆਉਣੇ ਆ ਫਿਰ ਜੀ। ਬਸ ਤੁਰਦੇ ਹਾਂ, 10 ਕੁ ਮਿੰਟਾਂ ਤੱਕ ਤੁਰਦੇ ਹਾਂ। ਹਾਂਜੀ ਹਾਂਜੀ, ਠੀਕ ਹੈ ਜੀ। ਚੱਲ ਗਏ ਮੰਡੀ ਯਾਰ, ਨਾਲੇ ਤਾਂ ਹਿਸਾਬ ਸੂਬ ਕਰਾ ਲਿਆਵਾਂਗੇ, ਨਾਲੇ ਨਰਮੇ ਦਾ ਰੇਟ ਰੂਟ ਆ ਰਿਹਾ ਹੈਗਾ। ਬਾਪੂ ਤਾਂ ਮੂੰਹ ਹੀ ਨਹੀਂ ਬੋਲਦਾ, ਫੇਰ ਉਹਦੇ ਨਾਲ ਮੱਥਾ ਲਾਉਣਾ ਪਊ।